ਮਾਸਟਰ ਕਸ਼ਮੀਰ ਸਿੰਘ ਦਾ ਪੁੱਤ America ਦੀ ਪੁਲਿਸ 'ਚ ਵੱਡਾ ਅਫਸਰ ਬਣ ਕੇ ਪਿੰਡ ਪਹੁੰਚਿਆ ਹੈ। ਹੁਸ਼ਿਆਰਪੁਰ ਦੇ ਪਿੰਡ ਡੱਫਰ ਦਾ ਜਸਪਿੰਦਰ ਸਿੰਘ ਘਰ ਦੀ ਤੰਗੀ ਦੂਰ ਕਰਨ ਲਈ ਪ੍ਰੋਫੈਸਰ ਦੀ ਨੌਕਰੀ ਛੱਡ ਕੇ ਅਮਰੀਕਾ ਗਿਆ ਸੀ। ਜਸਪਿੰਦਰ ਦੇ ਪਿਤਾ ਪੈਰਾਲਾਈਜ਼ਡ ਨੇ, ਪਰ ਪੁੱਤ ਦੀ ਸਫਲਤਾ ਨੇ ਅੱਜ ਇਸ ਬਾਪ ਦਾ ਸੀਨਾ ਚੌੜਾ ਕਰ ਦਿੱਤਾ ਹੈ। ਇਹ ਦਿਨ ਵੇਖਣ ਲਈ ਜਸਪਿੰਦਰ ਨੇ ਦਿਨ ਰਾਤ ਮਿਹਨਤ ਕੀਤੀ ਤੇ ਅਫਸਰ ਬਣ ਕੇ ਮਾਂ-ਬਾਪ ਦਾ ਸੁਪਨਾ ਪੂਰਾ ਕੀਤਾ। ਅੱਜ ਇਸ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਅਤੇ ਰਿਸ਼ਤੇਦਾਰ ਵਧਾਈਆਂ ਦੇਣ ਲਈ ਪਹੁੰਚ ਰਹੇ ਨੇ। ਇਹ ਸਫਲਤਾ ਜਸਪਿੰਦਰ ਨੂੰ ਕੋਈ ਸੌਖੀ ਨਹੀਂ ਮਿਲੀ। ਪਿਤਾ ਦੇ ਬਿਮਾਰ ਹੋਣ ਤੋਂ ਬਾਅਦ ਪਰਿਵਾਰ ਨੇ ਬਹੁਤ ਔਖਾ ਸਮਾਂ ਵੀ ਹੰਢਾਇਆ ਹੈ।
ਮੈਂ 2019 ਦੇ ਵਿੱਚ ਗਿਆ ਸੀਗਾ America ਅਤੇ ਮੇਰੀ ਜਿਹੜੀ ਸਿਲੈਕਸ਼ਨ ਆ ਸਾਰਾ ਉਹ ਮੈਂ ਜੂਨ 2023 ਦੇ ਵਿੱਚ ਉੱਥੇ ਸਿਲੈਕਟ ਹੋਇਆ ਸੀਗਾ ਅਤੇ ਉਹ ਤੋਂ ਬਾਅਦ ਟ੍ਰੇਨਿੰਗ ਅਤੇ ਸਾਰਾ ਕੁਛ, ਅਤੇ ਹੁਣ ਮੇਰੀ ਸਾਰੀ ਟ੍ਰੇਨਿੰਗ ਵੀ ਖਤਮ ਹੋ ਗਈ ਆ ਅਤੇ ਹਾਂਜੀ, ਅਤੇ ਹੁਣ ਮੈਂ ਔਨ ਡਿਊਟੀ ਹਾਂ।
ਕ੍ਰਾਈਟੀਰੀਆ ਕੀ ਰਹਿੰਦਾ ਫਿਰ ਉੱਥੇ ਪੁਲਿਸ ਦੇ ਵਿੱਚ ਭਰਤੀ ਹੋਣ ਲਈ?
ਇਹ ਜੀ ਡਿਫਰੈਂਟ ਸਟੇਟਸ ਦਾ ਜਿਹੜਾ ਡਿਫਰੈਂਟ ਸਟੇਟਸ ਦਾ ਵੱਖਰਾ ਵੱਖਰਾ ਹੁੰਦਾ ਆ, ਅਤੇ ਜਿੱਦਾਂ ਬਟ ਇੱਕ ਕਾਮਨ ਥਿੰਗ ਜਿਹੜੀ ਸਾਰੇ ਕ੍ਰਾਈਟੀਰੀਆ ਦੇ ਵਿੱਚ ਹੁੰਦੀ ਆ, ਉਹ written test, physical, polygraph, psychological test, background investigation ਅਤੇ ਮੈਡੀਕਲ। ਬਾਕੀ ਵੱਖ ਵੱਖ ਜਿਹੜੇ ਡਿਪਾਰਟਮੈਂਟ ਹੈਗੇ ਆ, ਉਹਨਾਂ ਨੇ ਵੱਖ ਵੱਖ ਆਪਣਾ ਰੱਖਿਆ ਹੋਇਆ ਟੈਸਟ, ਇੰਟਰਵਿਊਜ਼ ਸਾਰਾ।
ਐਲੀਜੀਬਿਲਟੀ ਕੀ ਹੁੰਦੀ ਹੈ?
ਐਲੀਜੀਬਿਲਟੀ ਇੱਕ ਤਾਂ ਪਹਿਲਾਂ ਤੁਸੀਂ US citizen ਹੋਣੇ ਚਾਹੀਦੇ ਆ, ਬਟ ਇਹ ਵੀ ਮੈਂ ਫੇਰ ਕਹੂੰਗਾ ਵੀ ਡਿਫਰੈਂਟ ਸਟੇਟਸ ਦਾ ਡਿਫਰੈਂਟ ਹੈਗਾ ਆ, ਬਟ US citizen ਹੋਣੇ ਚਾਹੀਦੇ ਆ ਤੁਸੀਂ, 21 ਸਾਲ ਦੀ ਉਮਰ ਹੋਣੀ ਚਾਹੀਦੀ ਤੁਹਾਡੀ ਘੱਟੋ ਘੱਟ, ਅਤੇ ਤੁਸੀਂ ਗੁੱਡ ਫਿਜ਼ੀਕਲ ਸ਼ੇਪ ਦੇ ਵਿੱਚ ਹੋਣੇ ਚਾਹੀਦੇ ਆ, ਅਤੇ ਇਹ ਜਿਹੜਾ ਬੇਸਿਕ ਕ੍ਰਾਈਟੀਰੀਆ ਹੁੰਦਾ ਹੈ ਜਾਂ ਐਲੀਜੀਬਿਲਟੀ ਹੁੰਦੀ ਹੈ।
ਪੰਜਾਬ ਦੇ ਵਿੱਚ ਤੁਸੀਂ ਕੀ ਕਰਦੇ ਸੀਗੇ ਔਰ America ਦੇ ਵਿੱਚ ਪੁਲਿਸ ਵੱਲ ਕਿਵੇਂ ਰੁਝਾਨ ਬਣਿਆ ਤੁਹਾਡਾ?
ਪੰਜਾਬ ਦੇ ਵਿੱਚ ਮੈਂ ਜੀ MSc ਕੀਤੀ ਹੋਈ ਸੀਗੀ ਫਿਜ਼ਿਕਸ ਦੇ ਵਿੱਚ ਅਤੇ ਮੈਂ BEd ਕੀਤੀ ਹੋਈ ਸੀ। ਮੈਂ 3 ਸਾਲ ਇੰਜੀਨੀਅਰਿੰਗ ਕਾਲਜ ਪੜ੍ਹਾਇਆ ਅਤੇ 3 ਸਾਲ CBSE senior secondary school, Baba Manjh convent school, ਉੱਥੇ ਮੈਂ ਪੜ੍ਹਾਇਆ। ਹਾਂਜੀ।
ਕਿਵੇਂ ਫਿਰ ਮਹਿਸੂਸ ਹੋਇਆ ਜਦੋਂ ਪਹਿਲੀ ਵਾਰੀ ਅਫਸਰ ਬਣ ਕੇ ਪਿੰਡ ਆਏ ਤੁਸੀਂ?
ਬਹੁਤ ਵਧੀਆ ਮਹਿਸੂਸ ਹੋਇਆ ਜੀ, ਅਤੇ ਕਿਉਂਕਿ ਪੇਰੈਂਟਸ ਖੁਸ਼ ਸੀਗੇ, ਉਹਨਾਂ ਦਾ ਨਾਮ ਹੋਇਆ, ਅਤੇ ਓਬਵੀਅਸ ਆ ਜੇ ਪੇਰੈਂਟਸ ਖੁਸ਼ ਆ ਤਾਂ ਤੁਸੀਂ ਆਪੇ ਖੁਸ਼ ਹੁੰਦੇ ਆ। ਹਾਂਜੀ।
ਬਹੁਤ ਕਹਿੰਦੇ ਸੰਘਰਸ਼ ਕੀਤਾ ਪਹਿਲਾਂ, ਪਰਿਵਾਰ ਦੇ ਵਿੱਚ ਬਹੁਤ ਮੁਸ਼ਕਲਾਂ ਸੀਗੀਆਂ, ਫਾਈਨੈਂਸ਼ੀਅਲੀ ਕਹਿ ਲਈਏ ਜਾਂ ਉੱਦਾਂ।
ਹਾਂਜੀ, ਮੇਰੇ ਫਾਦਰ ਸਾਹਿਬ 2011 ਦੇ ਵਿੱਚ ਬਿਮਾਰ ਪੈ ਗਏ ਸੀਗੇ, ਉਹਨਾਂ ਨੂੰ ਸਟ੍ਰੋਕ ਹੋ ਗਿਆ ਸੀ, ਉਹਨਾਂ ਦੀ ਰਾਈਟ ਸਾਈਡ ਪੈਰਾਲਾਈਜ਼ਡ ਹੋ ਗਈ ਸੀ, ਅਤੇ ਉਹਨਾਂ ਦੇ ਜਿੱਦਾਂ ਪ੍ਰੋਫੈਸਰ ਸੀਗੇ ਉਹ ਵੀ ਫਿਜ਼ਿਕਸ ਦੇ ਖਾਲਸਾ ਕਾਲਜ ਗੜ੍ਹਦੀਵਾਲਾ, ਅਤੇ ਉਹਨਾਂ ਦੀ ਬੋਲਣ ਦੀ ਸ਼ਕਤੀ ਚਲ ਗਈ ਸੀਗੀ ਇਸ ਸਟ੍ਰੋਕ ਦੇ ਨਾਲ। ਸੋ ਸਿੰਗਲ ਫੈਮਿਲੀ ਵੀ ਅਰਨਿੰਗ ਮੈਂਬਰ ਸੀਗੇ, ਅਤੇ ਉਹਦੇ ਕਰਕੇ ਫਿਰ ਸਾਨੂੰ ਫਾਈਨੈਂਸ਼ੀਅਲ ਵੀ ਫਾਈਨੈਂਸ਼ੀਅਲ ਜਿਹੜਾ ਹੋ ਗਿਆ ਸਟਰਗਲ ਵੀ ਹੋਈ ਸਾਡੀ ਅਤੇ ਸਾਰਾ ਕੁਛ ਹੀ ਇਹਨਾਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ ਜੀ ਸਾਨੂੰ।
ਅੱਛਾ, ਪੱਗ ਬੰਨ੍ਹ ਕੇ ਉੱਥੇ ਤੁਸੀਂ ਜੋਬ 'ਤੇ ਜਾਂਦੇ ਹੋ ਜਾਂ ਕਿਵੇਂ ਜੋਬ ਕਰਦੇ ਹੋ ਜਾਂ?
ਨਹੀਂ, ਐਕਚੁਅਲੀ ਹੁਣ ਮੈਂ ਜਾ ਕੇ ਜਿੱਦਾਂ ਇਹਦੀ ਪਰਮਿਸ਼ਨ ਲੈਣੀ ਆ ਦਸਤਾਰ ਸਜਾਉਣ ਦੀ, ਬਟ ਇੱਕ ਹੋਰ ਵੀ ਹੈ ਕਿਉਂਕਿ ਉੱਥੇ ਸਾਨੂੰ ਕਈ ਵੇਲੇ ਜਿਹੜੇ ਉੱਥੇ ਕ੍ਰਿਮੀਨਲ ਹੁੰਦੇ ਆ, ਉਹਨਾਂ ਨਾਲ ਹੈਂਡ ਔਨ ਹੋਣਾ ਪੈਂਦਾ ਹੈ। ਸੋ ਉਹਦੇ ਕਰਕੇ ਫਿਰ ਥੋੜ੍ਹਾ ਮੈਂ ਪਰਸਨਲੀ ਇਸ ਬਾਰੇ ਸੋਚਦਾ ਹਾਂ ਵੀ ਥੋੜ੍ਹੀ ਦਸਤਾਰ ਦੀ ਬੇਅਦਬੀ ਨਾ ਹੋਵੇ, ਵੀ ਕਈ ਵੇਲੇ ਤੁਸੀਂ ਫੜਦੇ ਆ ਜਾਂ ਕੋਈ ਤੁਸੀਂ ਉਹ ਤੁਹਾਡੇ ਨਾਲ ਅਗਾਂਹ ਝਗੜਾ ਕਰਦੇ ਆ ਤਾਂ ਉਹ ਤੁਹਾਡੀ ਦਸਤਾਰ ਦੇ ਬੇਅਦਬੀ ਨਾ ਹੋਵੇ, ਤਾਂ ਉਸ ਕਰਕੇ ਵੀ ਮੈਂ ਫਿਲਹਾਲ ਤਾਂ ਨਹੀਂ ਉੱਥੇ ਦਸਤਾਰ ਸਜਾਉਣਾ, ਬਟ ਇਨ ਫਿਊਚਰ ਮੇਰੇ ਮਨ ਦੇ ਵਿੱਚ ਹੈ ਕਿ ਮੈਂ ਪਰਮਿਸ਼ਨ ਲੈ ਕੇ ਅਤੇ ਮੈਂ ਜ਼ਰੂਰ ਸਜਾਵਾਂਗਾ।
ਤੁਹਾਡੀ ਡੈਜੀਗਨੇਸ਼ਨ ਉੱਥੇ ਕੀ ਹੈ ਔਰ ਕੀ ਕੰਮ ਰਹਿੰਦਾ ਹੈ?
ਮੇਰੇ ਡੈਜ਼ੀਗਨੇਸ਼ਨ ਹੈਗੀ, ਮੈਂ ਡੈਪਟੀ ਸ਼ੈਰਿਫ ਹਾਂ ਅਤੇ ਸਾਡਾ ਕੰਮ ਹੁੰਦਾ ਆ ਇੱਕ ਪੈਟਰੋਲਿੰਗ, ਫਿਰ ਕੋਰਟ ਨੂੰ ਆਪਾਂ ਸਾਰਾ ਮੈਨੇਜਮੈਂਟ ਉੱਥੇ ਕਰਦੇ ਹਾਂ ਕੋਰਟ ਹਾਊਸ ਦੀ। ਉਹ ਤੋਂ ਬਾਅਦ ਆਪਾਂ ਵਾਰੰਟ ਸਰਵਿਸ ਕਰਦੇ ਹਾਂ ਅਤੇ ਫਿਰ ਸਾਡੀ ਇੱਕ ਬੇਸਿਕ ਡਿਊਟੀ ਦੇ ਵਿੱਚ ਕਈ ਵੇਲੇ ਆਪਾਂ ਜੇਲ੍ਹ ਦੀ ਵੀ ਆਪਾਂ ਸਾਰੀ ਮੈਨੇਜਮੈਂਟ ਆਪਾਂ ਦੇਖਦੇ ਹਾਂ ਉੱਥੇ। ਹਾਂਜੀ।
ਕਦੇ ਸੋਚਿਆ ਸੀ, ਆਖਰੀ ਸਵਾਲ ਹੈ, ਸੋਚਿਆ ਸੀ ਕਦੇ ਵੀ ਉੱਥੇ ਜਾ ਕੇ ਫਿਰ ਇੱਦਾਂ ਬਣਾਂਗੇ ਅਫਸਰ?
ਨਹੀਂ ਜੀ, ਬਿਲਕੁਲ ਨਹੀਂ ਸੋਚਿਆ ਸੀ। ਵਾਹਿਗੁਰੂ ਦੀ ਬਹੁਤ ਮਿਹਰ ਆ, ਸਾਰੇ ਯਾਰਾਂ ਦੋਸਤਾਂ ਦਾ, ਸਾਰਿਆਂ ਦਾ ਪਿਆਰ ਆ, ਸਾਰੇ ਵੱਡਿਆਂ ਦਾ ਆਸ਼ੀਰਵਾਦ ਆ ਵੀ ਜਿਹੜਾ ਇਸ ਮੁਕਾਮ ਤੱਕ ਪਹੁੰਚੇ ਹਾਂ ਅਤੇ ਬਾਕੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਆ ਜੀ, ਅਤੇ ਬਾਕੀ ਬਿਲਕੁਲ ਨਹੀਂ ਸੋਚਿਆ ਸੀ ਕਦੀ। ਹਾਂਜੀ।
ਠੀਕ ਹੈ।